ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸੁਰੱਖਿਆ ਨੂੰ ਲੈ ਕੇ। ਪਿਛਲੇ ਕੁਝ ਦਿਨਾਂ ਤੋਂ ਜਿਹੜੀ ਪਠਾਨਕੋਟ ਦੇ ਵਿੱਚ ਜਿਹੜੇ ਸਰਹੱਦੀ ਇਲਾਕੇ ਦੇ ਵਿੱਚ ਪਹਿਲੇ ਕੋਟ ਭੱਟੀਆਂ ਦੇ ਵਿੱਚ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਜਿਹੜੀ ਗੱਲ ਸਾਹਮਣੇ ਆਈ ਸੀਗੀ, ਉਸ ਤੋਂ ਬਾਅਦ ਕੱਲ੍ਹ ਫਿਰ ਜਿਹੜਾ ਪਠਾਨਕੋਟ ਦੇ ਬਿਲਕੁਲ ਨਜ਼ਦੀਕ ਲੱਗਦਾ ਇੱਕ ਏਰੀਆ ਹੈਗਾ J&K ਦਾ ਕੀੜੀ ਗੰਡਿਆਲ, ਉੱਥੇ ਵੀ ਕਹਿੰਦੇ ਸ਼ੱਕੀ ਦੇਖੇ ਗਏ ਨੇ। ਉਸ ਨੂੰ ਲੈ ਕੇ ਜਿਹੜੀ ਜ਼ਿਲ੍ਹਾ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਹਾਈ ਅਲਰਟ ਕੀਤਾ ਹੋਇਆ ਹੈ। ਪੁਲਿਸ ਜਿਹੜੀ ਹੈ ਪੱਬਾਂ ਭਾਰ ਹੋਈ ਪਈ ਆ, ਹੋਰ ਵੀ ਫੋਰਸਾਂ ਜਿਹੜੀਆਂ ਨਾਲ ਆਈਆਂ ਨੇ, ਜਿਹੜੀਆਂ ਸਰਚ ਆਪਰੇਸ਼ਨ ਵੀ ਚਲਾ ਰਹੀਆਂ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਹਿਲੇ ਇਸ ਵੇਲੇ ਅਸੀਂ ਪਠਾਨਕੋਟ ਦਾ ਜਿਹੜਾ ਸਰਹੱਦੀ ਇਲਾਕੇ ਦਾ ਕਥਲੌਰ ਨਾਕਾ ਹੈਗਾ, ਉੱਥੇ ਖੜ੍ਹੇ ਹਾਂ। ਤਸਵੀਰਾਂ ਦੇਖ ਸਕਦੇ ਹੋ। ਇਸ ਪਾਸੇ ਜਿਹੜਾ ਇਸ ਤੋਂ ਕੁਝ ਹੀ ਦੂਰੀ ਤੇ, ਕਹਿ ਸਕਦੇ ਹਾਂ ਵੀ ਕੁਝ ਹੀ ਦੂਰੀ ਤੇ, ਕੁਝ ਕਿਲੋਮੀਟਰ ਦੂਰੀ ਤੇ ਜਿਹੜਾ J&K ਦਾ ਬਾਰਡਰ ਵੀ ਲੱਗਦਾ ਤੇ ਪਾਕਿਸਤਾਨ ਦਾ ਬਾਰਡਰ ਵੀ ਲੱਗਦਾ। ਤੁਸੀਂ ਮੇਰੇ ਪਿੱਛੇ ਦੂਸਰੇ ਪਾਸੇ ਤਸਵੀਰਾਂ ਦੇਖ ਸਕਦੇ ਹੋ, ਨਾਕਾ ਹੈਗਾ ਉਸ ਕਥਲੌਰ ਪੁਲ ਦੇ ਉੱਤੇ, ਜਿੱਥੇ ਬੜੀ ਹੀ ਬਰੀਕੀ ਨਾਲ ਜਿਹੜੇ ਗੱਡੀਆਂ ਨੂੰ ਰੋਕ-ਰੋਕ ਕੇ ਚੈੱਕ ਕੀਤਾ ਜਾ ਰਿਹਾ, ਚਾਹੇ ਉਹ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਗੱਡੀਆਂ ਹੋਣ, ਚਾਹੇ ਜਿਹੜੀਆਂ ਪੰਜਾਬ ਦੀਆਂ ਹੋਣ, ਚਾਹੇ ਹਿਮਾਚਲ, ਕਿਸੇ ਵੀ ਪਾਸੇ ਜਿਹੜੀ ਗੱਡੀ ਆ ਰਹੀ ਹੈ ਉਹਨੂੰ ਚੈੱਕ ਕੀਤਾ ਜਾ ਰਿਹਾ। ਦੱਸ ਦਈਏ ਕਿ ਕੱਲ੍ਹ ਇੱਕ ਸ਼ੱਕੀ ਵਿਅਕਤੀ ਦਾ ਜਿਹੜਾ ਸਕੈਚ ਵੀ ਜਾਰੀ ਕੀਤਾ ਗਿਆ ਪੁਲਿਸ ਵੱਲੋਂ ਤੇ ਉਹਨੂੰ ਵਾਇਰਲ ਵੀ ਕੀਤਾ ਗਿਆ ਆ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਵੀ ਜੇ ਕੋਈ ਸ਼ੱਕੀ ਵਿਅਕਤੀ, ਇਹ ਵਾਲਾ ਸ਼ੱਕੀ ਵਿਅਕਤੀ ਜਾਂ ਹੋਰ ਵੀ, ਵੈਸੇ ਤਾਂ ਹੋਰ ਵੀ ਕੋਈ ਸ਼ੱਕੀ ਵਿਅਕਤੀ ਮਿਲਦਾ, ਉਹਦੇ ਬਾਰੇ ਵੀ ਜਿਹੜਾ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਏ ਤੇ ਜਿਹੜਾ ਸਕੈਚ ਜਾਰੀ ਕੀਤਾ, ਫੋਟੋ ਜਾਰੀ ਕੀਤੀ ਗਈ ਆ, ਉਹਨੂੰ ਵੀ ਜਿਹੜਾ ਜੇ ਕਿਤੇ ਕਿਸੇ ਦੀ ਨਜ਼ਰ ਪੈਂਦੀ ਹੈ ਤਾਂ ਉਹਦੇ ਵੱਲੋਂ ਵੀ ਪੁਲਿਸ ਨੂੰ ਇਤਲਾਹ ਕੀਤੀ ਜਾਏ। ਕੁਝ ਨੰਬਰ ਵੀ ਉਹਦੇ ਜਾਰੀ ਕੀਤੇ ਗਏ ਨੇ ਜਿਹਦੇ ਤੇ ਪੁਲਿਸ ਨੂੰ ਸੂਚਿਤ ਕੀਤਾ ਜਾ ਸਕੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ, ਤਸਵੀਰਾਂ ਵੀ ਦਿਖਾ ਰਹੇ ਹਾਂ ਬਾਰ-ਬਾਰ, ਉਸ ਸਕੈਚ ਦੀਆਂ ਵੀ ਤਸਵੀਰਾਂ ਦਿਖਾ ਸਕਦੇ ਹਾਂ, ਦਿਖਾ ਰਹੇ ਹਾਂ। ਜਿਹੜਾ ਸ਼ੱਕੀ ਹੈਗਾ, ਆਪਣੀ ਸਕਰੀਨ ਤੇ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਸ਼ੱਕੀ ਹੈਗਾ ਜਿਹਦਾ ਪੁਲਿਸ ਵੱਲੋਂ ਇੱਕ ਸਕੈਚ ਜਾਰੀ ਕੀਤਾ ਗਿਆ ਕਿ ਇਹ ਸ਼ੱਕੀ ਵਿਅਕਤੀ ਜਿਹੜਾ ਕੀੜੀ ਗੰਡਿਆਲ ਦੇ ਵਿੱਚ ਵੇਖਿਆ ਗਿਆ। ਦੋਸਤੋ, ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ ਪੁਲਿਸ ਵੱਲੋਂ ਕਿ ਜਿਹਦੇ ਕਿਸੇ ਨੂੰ ਮਿਲਦਾ, ਕਿਤੇ ਦਿਖਦਾ ਸ਼ੱਕੀ ਵਿਅਕਤੀ ਇਹ ਜਾਂ ਕੋਈ ਹੋਰ ਵੀ, ਤੇ ਜਿਹੜੇ ਨੰਬਰ ਦਿੱਤੇ ਗਏ ਨੇ ਉਹਦੇ ਤੇ ਸੂਚਿਤ ਕੀਤਾ ਜਾਏ। ਦੋਸਤੋ, ਅਧਿਕਾਰੀਆਂ ਨਾਲ ਗੱਲਬਾਤ ਵੀ ਸੁਣਾਵਾਂਗੇ, ਕਰਾਂਗੇ ਵੀ ਕੀ ਉਹਨਾਂ ਦਾ ਕਹਿਣਾ, ਉਹਨਾਂ ਵੱਲੋਂ ਕੀ ਅਪੀਲ ਜਿਹੜੀ ਜਨਤਾ ਨੂੰ ਕੀਤੀ ਜਾ ਰਹੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਦੋ ਚਾਰ ਦਿਨ ਪਹਿਲੇ ਕੋਟ ਭੱਟੀਆਂ ਜਿਹੜਾ ਹੈਗਾ ਬਾਰਡਰ ਏਰੀਆ ਦੇ ਨਾਲ ਲੱਗਦਾ ਪਿੰਡ, ਉੱਥੇ ਸ਼ੱਕੀ ਵਿਅਕਤੀ ਦੇਖੇ ਗਏ ਸੀਗੇ, ਸਰਚ ਵੀ ਕਾਫੀ ਚੱਲਿਆ। ਉਸ ਤੋਂ ਬਾਅਦ ਕੱਲ੍ਹ ਗੰਡਿਆਲ ਦੇ ਵਿੱਚ ਜਿਹੜਾ J&K ਦਾ ਹੈਗਾ, ਪਿੰਡ, ਉੱਥੇ ਵੀ ਕਹਿੰਦੇ ਦੇਖੇ ਗਏ। ਕੀ ਉਹ ਪੁਲਿਸ ਨੂੰ ਕੀਤਾ ਜਾ ਰਿਹਾ ਸਰਚ ਆਪਰੇਸ਼ਨ ਤੋਂ ਇਲਾਵਾ?
ਇਹ ਕੁਝ ਦਿਨ ਪਹਿਲਾਂ ਜਿਹੜਾ ਸ਼ੱਕੀ ਵਿਅਕਤੀਆਂ ਨੂੰ ਉੱਥੇ ਦੇਖਿਆ ਗਿਆ ਸੀ, ਜਿਹਦੇ ਸਬੰਧ ਵਿੱਚ ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਉਹ ਕਾਫੀ ਸੀਰੀਅਸ ਨੇ। ਉਹਨਾਂ ਨੇ ਪੰਜਾਬ ਪੁਲਿਸ ਦੀਆਂ ਕਾਫੀ ਜਿਹੜੇ ਆਫੀਸਰ ਨੇ ਡਿਊਟੀਆਂ ਲਗਾਈਆਂ ਨੇ ਅਤੇ ਬਾਹਰੋਂ ਵੀ ਫੋਰਸ ਸਾਨੂੰ ਮਿਲੀ ਹੋਈ ਹੈ, ਜਿਹਦੇ ਸਬੰਧ ਵਿੱਚ ਅਸੀਂ ਕਾਫੀ ਸੁਹਿਰਦ ਹਾਂ। ਅਸੀਂ ਜਿਹੜਾ ਆਪਣੇ ਬਾਰਡਰ ਦੇ ਏਰੀਆ ਵਿੱਚ ਕਾਫੀ ਨਾਕੇ ਲਗਾਏ ਗਏ ਹਨ ਅਤੇ ਜਿਹੜੀ ਆਉਣ ਜਾਣ ਵਾਲੀ ਗੱਡੀ ਉਹ ਹਰ ਇੱਕ ਚੈੱਕ ਹੋ ਕੇ ਆ ਰਹੀ ਹੈ ਅਤੇ ਕਿਸੇ ਵੀ ਗੱਡੀ ਨੂੰ ਵਿਦਆਊਟ ਚੈਕਿੰਗ ਨਹੀਂ ਜਾਣ ਦਿੱਤਾ ਜਾਂਦਾ ਅਤੇ ਜਿਹੜਾ ਅਸੀਂ ਬਾਰਡਰ 'ਤੇ ਸਾਡੀ ਜਿਹੜੀ ਸਿਕਿਉਰਿਟੀ ਉਹ ਪੂਰੀ ਟਾਈਟ ਹੈ। ਅਸੀਂ ਇਸ ਪ੍ਰਤੀ ਬਹੁਤ ਸੀਰੀਅਸ ਹਾਂ।
ਸਰ, ਇੱਕ ਸਕੈਚ ਵੀ ਜਾਰੀ ਕੀਤਾ ਗਿਆ ਸ਼ੱਕੀ ਦਾ, ਕੀ?
ਇੱਕ ਜਿਹੜਾ ਆਪਣਾ ਕੀੜੀ ਕੰਨਿਆਲ ਪੈਂਦਾ ਇੱਕ, ਉੱਥੇ ਇੱਕ ਸਸਪੈਕਟ ਦੇਖਿਆ ਸੀ, ਉਹਦਾ ਸਕੈਚ ਜਾਰੀ ਕੀਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੇਕਰ ਇਸ ਤਰ੍ਹਾਂ ਦੇ ਸਕੈਚ ਦਾ ਪਰਸਨ ਦਾ ਕਿਸੇ ਨੂੰ ਤੁਹਾਨੂੰ ਦਿਖਾਈ ਦਿੰਦਾ ਦੱਸਦਾ ਤੇ ਤੁਰੰਤ ਉਸ ਪੁਲਿਸ ਨੂੰ ਜਿਹੜੀ ਸੂਚਿਤ ਕੀਤਾ ਜਾਵੇ। ਅਸੀਂ ਉਹ ਜਿਹੜੇ ਸਕੈਚ ਦੇ ਥੱਲੇ ਆਪਣੇ ਮੋਬਾਈਲ ਨੰਬਰ ਵੀ ਲਿਖੇ ਹਨ, ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।